ਗੱਲਬਾਤ ਹੈ ਦੁੱਲਾ ਭੱਟੀ ਦੇ ਵੱਡੇ ਭਰਾ ਮੇਰੂ ਦੀ ਅਤੇ ਉਹਦੀ ਮਾਤਾ ਦੀ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਉੱਤੇ। ਅੱਜ ਆਪਾਂ ਗੱਲ ਕਰਦੇ ਹਾਂ ਅਰਜਨ ਢਿੱਲੋਂ ਦੇ ਇੱਕ ਗਾਣੇ Sandalbar ਦੀ, ਜਿਸ ਦਾ ਕੱਲਾ ਕੱਲਾ ਸ਼ਬਦ ਅਤੇ ਲਾਈਨਾਂ ਆਪਣੇ ਆਪ 'ਚ ਇੱਕ ਇਤਿਹਾਸ ਲੈ ਕੇ ਬੈਠੀਆਂ ਨੇ। ਸੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ Sandalbar ਗਾਣੇ ਉੱਤੇ।
Mercy.
ਹੋ ਮੇਰੂ ਭੇਜ ਕੋਈ ਕਾਸਦ ਰੁੱਕਾ, ਮੁਗਲਿਆ ਤਖਤ ਖੂਨ ਦਾ
ਉਹ ਮੇਰੂ ਭੇਜ ਕੋਈ ਕਾਸਦ ਰੁੱਕਾ, ਮੁਗਲੀਆ ਤਖਤ ਖੂਨ ਦਾ ਭੁੱਖਾ। ਗੱਲਬਾਤ ਹੈ ਦੁੱਲਾ ਭੱਟੀ ਦੇ ਵੱਡੇ ਭਰਾ ਮੇਰੂ ਦੀ ਅਤੇ ਉਹਦੀ ਮਾਤਾ ਦੀ। ਉਹ ਕਹਿ ਰਹੇ ਨੇ ਮੇਰੂ ਭੇਜ ਕੋਈ ਕਾਸਦ ਰੁੱਕਾ, ਕਾਸਦ ਭਾਵ ਡਾਕੀਆ, ਰੁੱਕਾ ਭਾਵ ਚਿੱਠੀ, ਕਿ ਦੁੱਲੇ ਭੱਟੀ ਨੂੰ ਚਿੱਠੀ ਭੇਜ ਵੀ ਜਿਹੜਾ ਮੁਗਲੀਆ ਤਖਤ ਹੈ ਉਹ ਖੂਨ ਦਾ ਭੁੱਖਾ ਆਪਣੇ ਉੱਤੇ ਚੜ੍ਹ ਕੇ ਆ ਰਿਹਾ ਹੈ।
ਵੇ ਪਿੰਡੀ ਵਾਲੇ ਲਈ ਆਣ ਵਹੀਰਾਂ, ਕਿੱਥੇ ਰਹਿ ਗਿਆ ਤੇਰਾ ਵੀਰ?
ਵੇ ਪਿੰਡੀ ਵੱਲ ਲਈ ਆਉਣ ਵਹੀਰਾਂ, ਕਿੱਥੇ ਰਹਿ ਗਿਆ ਤੇਰਾ ਵੀਰਾ। ਇਸ 'ਚ ਕਿਹਾ ਜਾ ਰਿਹਾ ਹੈ ਪਿੰਡੀ ਵੱਲ ਲਿਆਉਣ ਵਹੀਰਾਂ। ਉਹਦੀ ਮਾਤਾ ਕਹਿ ਰਹੀ ਹੈ ਪਿੰਡੀ ਭਾਵ ਉਹਨਾਂ ਦੇ ਪਿੰਡ ਦਾ ਨਾਮ ਪਿੰਡੀ ਭੱਟੀਆਂ, ਉਸ ਦੇ ਵੱਲ ਵਹੀਰਾਂ ਕਿ ਫੌਜ ਦੀ ਬਹੁਤ ਵੱਡੀ ਟੁਕੜੀਆਂ ਆ ਰਹੀਆਂ ਨੇ, ਕਿੱਥੇ ਤੇਰਾ ਵੀਰਾ ਰਹਿ ਗਿਆ।
ਠੱਗਿਆ ਹੋਣੀ ਨੂੰ ਭੁੱਲਾ, ਮਦਦ ਲੈਣ ਗਿਆ ਸੀ ਦੁੱਲਾ।
ਹੋ ਬੈਠਾ ਕਿਉਂ ਹੋਣੀ ਨੂੰ ਭੁੱਲਾ, ਮਦਦ ਲੈਣ ਗਿਆ ਸੀ ਦੁੱਲਾ। ਉਹ ਬੈਠਾ ਕਿਉਂ ਹੋਣੀ ਨੂੰ ਭੁੱਲਾ। ਦੁੱਲਾ ਕਿਉਂ ਇਸ ਗੱਲ ਨੂੰ ਅਣਦੇਖਾ ਕਰ ਰਿਹਾ ਹੈ? ਉਹਨੂੰ ਪਤਾ ਹੈ ਸਾਡੇ ਨਾਲ ਕੀ ਹੋਣੀ ਹੈ, ਸਾਨੂੰ ਹੁਣ ਲੜਨਾ ਪਵੇਗਾ, ਉਹ ਸਾਡੇ ਉੱਤੇ ਘੇਰਾ ਪਾ ਕੇ ਆ ਗਏ ਹੈ। ਉਹ ਤਾਂ ਖੁਦ ਮਦਦ ਲੈਣ ਗਿਆ ਸੀ ਤੇ ਉਹ ਖੁਦ ਹੀ ਨਹੀਂ ਮੁੜ ਕੇ ਆਇਆ ਹੁਣ ਤੱਕ।
ਵੇ ਲਿਆ ਮੋੜ ਨਾਨਕਿਓਂ ਜਾ ਕੇ ਕੀਤਾ ਕੰਮ ਜਵਾਕਾਂ ਦਾ।
ਇਹ ਲਿਆ ਮੋੜ ਨਾਨਕਿਓਂ ਜਾ ਕੇ ਕੀਤਾ ਕੰਮ ਜਵਾਕਾਂ ਦਾ। ਦੁੱਲਾ ਭੱਟੀ ਦੀ ਮਾਤਾ ਆਪਣੇ ਵੱਡੇ ਮੁੰਡੇ ਮੇਰੂ ਨੂੰ ਕਹਿ ਰਹੇ ਹੈ ਵੀ ਜਾ ਦੁੱਲੇ ਨੂੰ ਮੋੜ ਕੇ ਲੈ ਕੇ ਆ, ਉਹ ਆਪਣੇ ਨਾਨਕੇ ਗਿਆ ਹੋਇਆ ਹੈ, ਉਹਨੇ ਇਹ ਕੰਮ ਜਵਾਕਾਂ ਵਾਲਾ ਕੀਤਾ ਹੈ ਕਿ ਉਹ ਹੁਣ ਤੱਕ ਮੁੜ ਕੇ ਨਹੀਂ ਆਇਆ।
ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ।
ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ। ਟਾਪ ਜਿਸ ਦਾ ਮਤਲਬ ਹੈ ਘੋੜੇ ਦੇ ਪੈਰਾਂ ਦੀਆਂ ਆਵਾਜ਼ਾਂ, ਕਿ ਘੋੜੇ ਦੇ ਪੈਰਾਂ ਦੀਆਂ ਆਵਾਜ਼ਾਂ ਵੀ ਇੱਥੇ ਤੱਕ ਸੁਣ ਰਹੀਆਂ ਨੇ, ਫੌਜਾਂ ਚੜ੍ਹ ਕੇ ਆ ਰਹੀਆਂ ਨੇ।
ਤਾਜਾਂ ਤੋਂ ਵੀ ਗਏ ਨਾ ਥੰਮੇ ਵੇ ਤੁਸੀਂ ਸੰਦਲ ਬਾਹਰ ਦੇ ਜੰਮੇ।
ਹੋ ਤਾਜਾਂ ਤੋਂ ਵੀ ਨਾ ਗਏ ਥੰਮੇ ਵੇ ਤੁਸੀਂ Sandalbar ਦੇ ਜੰਮੇ। Sandalbar ਜਿਸ ਦਾ ਮਤਲਬ ਹੈ ਸੰਦਲ ਅਤੇ ਬਾਰ, ਇਹ ਦੋ ਸ਼ਬਦਾਂ ਦਾ ਸੁਮੇਲ ਹੈ। ਸੰਦਲ ਭਾਵ ਇੱਕ ਰੁੱਖਾਂ ਦੀ ਪ੍ਰਜਾਤੀ ਅਤੇ ਬਾਰ ਭਾਵ ਜੰਗਲ। ਉਹ Sandalbar ਦੇ ਏਰੀਏ 'ਚ ਦੁੱਲੇ ਭੱਟੀ ਦਾ ਪਿੰਡ ਆਉਂਦਾ ਸੀ, ਪਿੰਡੀ ਭੱਟੀਆਂ। ਇਸ 'ਚੋਂ ਕਹਿ ਰਹੇ ਨੇ ਵੀ ਤਾਜਾਂ ਤੋਂ ਵੀ ਨਾ ਗਏ ਥੰਮੇ। ਆਪਾਂ ਇਤਿਹਾਸ 'ਚ ਸੁਣਿਆ ਵੀ ਜਿਹੜਾ ਦੁੱਲਾ ਭੱਟੀ ਹੈ ਉਹ ਜਿਹੜੇ ਉੱਥੋਂ ਰਾਹਗੀਰ, ਜਿਹੜੇ ਰਾਜੇ ਮਹਾਰਾਜੇ ਉੱਥੋਂ ਨਿਕਲਦੇ ਸੀਗੇ ਅਕਬਰ ਦੇ ਲਈ ਕੁਝ ਤੋਹਫੇ ਲੈ ਕੇ, ਉਹਨਾਂ ਨੂੰ ਲੁੱਟਦਾ ਸੀ ਅਤੇ ਗਰੀਬਾਂ 'ਚ ਉਸ ਨੂੰ ਵੰਡਦਾ ਸੀ। ਕਿ ਤੁਸੀਂ ਤਾਂ ਉਹਨਾਂ ਤੋਂ ਵੀ ਨਾ ਰੋਕੇ ਗਏ ਕਿਉਂਕਿ ਤੁਸੀਂ Sandalbar ਦੇ ਜੰਮੇ ਹੋ।
ਭੱਟੀਓ ਚੜ੍ਹ ਗਈ ਸਿਖਰ ਜਵਾਨੀ, ਕੁੱਖਾਂ ਦੀ ਕਰਵਾਉਂਦੇ ਹਨ।
ਭੱਟੀਓਂ ਚੜ੍ਹ ਗਈ ਸਿਖਰ ਜਵਾਨੀ, ਕੁੱਖਾਂ ਦੀ ਕਰਵਾਉਂਦੇ ਹਾਨੀ। ਵੀ ਜਿਹੜੇ ਪਿੰਡੀ ਭੱਟੀਆਂ ਦੇ ਜਵਾਨ ਨੇ, ਚੜ੍ਹਦੀ ਜਵਾਨੀ ਹੈ, ਉਹ ਵੀ ਉੱਥੇ ਲੜਨ ਜਾ ਰਹੀ ਹੈ ਅਤੇ ਦੋਵੇਂ ਪਾਸੇ ਜਦੋਂ ਲੜਾਈ ਹੋਊਗੀ ਤਾਂ ਕੁੱਖਾਂ ਦੀ ਹਾਨੀ ਹੋਊਗੀ, ਕਿਸੇ ਨਾ ਕਿਸੇ ਮਾਂ ਦੇ ਪੁੱਤ ਸ਼ਹੀਦ ਹੋਣਗੇ।
ਹਾਏ ਵੇ ਉਹ ਤਾਂ ਨੇ ਤਨਖਾਹੀ, ਜਿਹੜੇ ਘੇਰਾ ਪਾਉਣ ਸਿਪਾਹੀ।
ਹਾਏ ਵੇ ਉਹ ਤਾਂ ਨੇ ਤਨਖਾਹੀ, ਜਿਹੜੇ ਘੇਰਾ ਪਾਉਣ ਸਿਪਾਹੀ। ਇਸ 'ਚ ਕਿਹਾ ਜਾ ਰਿਹਾ ਵੀ ਜਿਹੜੇ ਸਿਪਾਹੀ ਚੜ੍ਹ ਕੇ ਆ ਰਹੇ ਨੇ ਉਹ ਤਾਂ ਤਨਖਾਹੀ ਨੇ, ਉਹ ਤਾਂ ਪੈਸੇ ਲੈਂਦੇ ਨੇ, ਉਹ ਤਾਂ ਕਿਸੇ ਵਾਸਤੇ ਕੰਮ ਕਰਦੇ ਨੇ।
ਤੁਸੀਂ ਤਾਂ ਮਿੱਟੀ ਖਾਤਰ ਲੜਨਾ, ਮੋੜੋ ਮੁੱਲ ਖਰਾਕਾਂ ਦਾ।
ਤੁਸੀਂ ਤਾਂ ਮਿੱਟੀ ਖਾਤਰ ਲੜਨਾ, ਮੋੜੋ ਮੁੱਲ ਖੁਰਾਕਾਂ ਦਾ। ਕਿਹਾ ਜਾ ਰਿਹਾ ਹੈ ਵੀ ਜਿਹੜੇ ਉਹ ਸਿਪਾਹੀ ਨੇ ਉਹ ਤਾਂ ਪੈਸੇ ਲਈ ਕੰਮ ਕਰ ਰਹੇ ਨੇ, ਤੁਸੀਂ ਤਾਂ ਆਪਣੀ ਮਿੱਟੀ ਲਈ, ਆਪਣੀ ਨੌਜਵਾਨੀ ਲਈ, ਆਪਣੇ ਪੰਜਾਬ ਲਈ ਲੜਨਾ ਹੈ ਤੇ ਹੁਣ ਲੜ ਕੇ ਆਪਣੀ ਖੁਰਾਕਾਂ ਦਾ ਮੁੱਲ ਮੋੜੋ।
ਲੁੱਟੇ ਸੁਹਾਗ ਵੇ ਕਾਹਦੀਆਂ ਗੱਲਾਂ, ਟੰਗੀਆਂ ਲਾਸ਼ਾਂ ਭਰ ਭਰ ਖੱਲਾਂ।
ਹੋ ਲੁੱਟੇ ਸੁਹਾਗ ਨੇ ਕਾਹਦੀਆਂ ਗੱਲਾਂ, ਟੰਗੀਆਂ ਲਾਸ਼ਾਂ ਭਰ ਭਰ ਖੱਲਾਂ। ਇਹਨਾਂ 'ਚ ਦੁੱਲਾ ਭੱਟੀ ਦੇ ਪਿਤਾ ਜੀ ਅਤੇ ਦਾਦਾ ਜੀ ਦੀ ਗੱਲ ਹੋ ਰਹੀ ਹੈ, ਜੋ ਕਿ ਅਕਬਰ ਦੇ ਸਮੇਂ 'ਚ ਬਾਗੀ ਸਨ, ਜੋ ਕਿ ਅਕਬਰ ਦੇ ਵਧਾਏ ਹੋਏ ਟੈਕਸਾਂ ਦੇ ਖਿਲਾਫ ਸਨ, ਜਿਨ੍ਹਾਂ ਦਾ ਸਰ ਕਲਮ ਕਰਕੇ ਉਹਨਾਂ ਦੇ ਧੜਾਂ 'ਚ ਫੂਸ ਭਰ ਕੇ ਉਹਨਾਂ ਨੂੰ ਦਰਖਤ ਨਾਲ ਟੰਗ ਦਿੱਤਾ ਗਿਆ ਸੀ।
ਪਿਓ ਫਰੀਦ ਤੇ ਬਿਜਲੀ ਦਾਦਾ, ਭਾਜੀਆਂ ਮੋੜੋ ਕਰ ਦੋ ਵਾਧਾ।
ਹਾਏ ਪਿਓ ਫਰੀਦ ਤੇ ਬਿਜਲੀ ਦਾਦਾ, ਭਾਜੀਆਂ ਮੋੜੋ ਕਰ ਦਿਓ ਵਾਧਾ। ਪਿਓ ਫਰੀਦ ਤੇ ਬਿਜਲੀ ਦਾਦਾ, ਉਹਨਾਂ ਦੇ ਪਿਓ ਦਾ ਨਾਮ ਫਰੀਦ ਸੀ ਅਤੇ ਉਹਨਾਂ ਦੇ ਜਿਹੜੇ ਦਾਦਾ ਜੀ ਸਨ ਉਹਨਾਂ ਨੂੰ ਬਿਜਲੀ ਦੇ ਨਾਮ ਤੋਂ ਜਾਣਿਆ ਜਾਂਦਾ ਸੀ। ਆਪਣੇ ਆਮ ਘਰਾਂ 'ਚ ਜਦੋਂ ਵਿਆਹ ਹੁੰਦਾ ਤਾਂ ਭਾਜੀ ਦਿੱਤੀ ਜਾਂਦੀ ਹੈ ਅਤੇ ਜਦੋਂ ਦੁਸ਼ਮਣੀ 'ਚ ਭਾਜੀ ਵੰਡਣ ਦਾ ਭਾਵ ਹੈ ਕਿ ਉਹਨਾਂ ਨੇ ਤੁਹਾਡੇ ਦੋ ਮਾਰਿਆ ਤਾਂ ਉਹਨਾਂ ਦੇ ਚਾਰ ਮਾਰ ਕੇ ਆਓ।
ਪਾ ਦੋ ਮੋਛੇ ਮੇਰੀ ਮੰਨੋ, ਅੜ ਤੁਸੀਂ ਅਕਬਰ ਜੇ ਦੀ ਭੰਨੋ।
ਦਿਓ ਮੋਛੇ ਮੇਰੀ ਮੰਨੋ, ਅੜ ਤੁਸੀਂ ਅਕਬਰ ਜੇ ਦੀ ਭੰਨੋ। ਮੋਛੇ ਭਾਵ ਇੱਕ ਬਹੁਤ ਵੱਡੇ ਰੁੱਖ ਦੇ ਤਣੇ ਨੂੰ ਟੋਟਿਆਂ 'ਚ ਵੱਢਣਾ। ਇਸ 'ਚ ਕਿਹਾ ਜਾ ਰਿਹਾ ਇੰਜ ਹੀ ਤੁਸੀਂ ਅਕਬਰ ਦੀ ਫੌਜ ਨੂੰ ਵੱਢ ਦਿਓ ਤੇ ਜਿਹੜਾ ਅਕਬਰ ਦੀ ਅੜ ਭੰਨ ਦਿਓ।
ਵੈਰੀ ਘਰ ਤੱਕ ਆ ਗਏ ਪੁੱਤਰੋ, ਰਾਹ ਰਹੇ ਰੋਕਦੇ ਰਾਕਾਂ ਦਾ।
ਵੈਰੀ ਘਰ ਤੱਕ ਆ ਗਏ ਪੁੱਤਰੋਂ, ਰਾਹ ਰਹੇ ਰੋਕਦੇ ਰਾਕਾਂ ਦਾ। ਦੁੱਲਾ ਭੱਟੀ ਦੀ ਮਾਂ ਕਹਿ ਰਹੀ ਹੈ ਵੀ ਤੁਸੀਂ ਤਾਂ ਉਹ ਸੀਗੇ ਵੀ ਜਿਹੜੇ ਇੱਥੋਂ ਦੀ ਰਾਹਗੀਰ ਰਾਜੇ ਮਹਾਰਾਜੇ ਨਿਕਲਦੇ ਸੀ, ਤੁਸੀਂ ਤਾਂ ਉਹਨਾਂ ਨੂੰ ਉੱਥੋਂ ਨਿਕਲਣ ਵੀ ਨਹੀਂ ਦਿੰਦੇ ਸੀ, ਉਹਨਾਂ ਨੂੰ ਉੱਥੇ ਲੁੱਟ ਖੋਹ ਕਰ ਲੈਂਦੇ ਸੀ ਅਤੇ ਗਰੀਬਾਂ 'ਚ ਵੰਡ ਦਿੰਦੇ ਸੀ ਪੈਸੇ। ਹੁਣ ਇਹ ਕਿਹੋ ਜਿਹਾ ਸਮਾਂ ਆ ਗਿਆ ਵੀ ਉਹ ਤੁਹਾਡੇ ਤੇ ਚੜ੍ਹ ਕੇ ਆ ਗਏ ਨੇ।
ਹੋ ਵੈਰ ਨਿਭਾਉਣੇ ਵਣਜ ਕਸੂਤਾ, ਵੇ ਸੁਣ ਨਸਲ ਦਿਆ ਰਾਜਪੂਤਾ।
ਵੈਰ ਨਿਭਾਉਣੇ ਵੰਜ ਕਸੂਤਾ, ਵੇ ਸੁਣ ਨਸਲ ਦਿਆ ਰਾਜਪੂਤਾ। ਉਹਨਾਂ ਦੀ ਮਾਂ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਦੇ ਹੋਏ ਕਹਿ ਰਹੀ ਹੈ ਵੀ ਤੁਸੀਂ ਤਾਂ ਨਸਲ ਦੇ ਰਾਜਪੂਤ ਹੋ, ਚਾਹੇ ਵੈਰ ਨਿਭਾਉਣਾ ਇੱਕ ਵੰਜ ਕਸੂਤਾ ਹੈ ਕਿ ਜਿਹੜਾ ਸੂਤ ਨਹੀਂ ਆਂਦਾ, ਪਰ ਤੁਸੀਂ ਇੱਕ ਰਾਜਪੂਤ ਹੋ, ਤੁਸੀਂ ਉਹਨਾਂ ਦਾ ਡਟ ਕੇ ਮੁਕਾਬਲਾ ਕਰੋ।
ਮਾਂ ਤੇਰੀ ਲੱਦੀ ਖੜੀ ਉਡੀਕੇ, ਕਾਫਰ ਤੁਰਕ ਬੜੇ ਬੇਨੀ।
ਮਾਂ ਤੇਰੀ ਲੱਦੀ ਖੜੀ ਉਡੀਕੇ, ਕਾਫਿਰ ਤੁਰਕ ਬੜੇ ਬੇਨੀਤੇ। ਲੱਦੀ ਦੁੱਲੇ ਦੀ ਮਾਂ ਦਾ ਨਾਮ ਹੈ ਕਿ ਮੈਂ ਤੁਹਾਡੀ ਵੇਟ ਕਰ ਰਹੀ ਹਾਂ, ਤੁਹਾਡੀ ਉਡੀਕ ਕਰ ਰਹੀ ਹਾਂ, ਕਿਉਂਕਿ ਜਿਹੜੇ ਕਾਫਿਰ ਤੁਰਕ ਨੇ ਇਹ ਬੇਨੀਤੇ ਨੇ, ਇਹ ਸਾਨੂੰ ਖਤਮ ਕਰਨਾ ਚਾਹੁੰਦੇ ਨੇ।
ਅੱਜ ਤੁਸੀਂ ਜਿਉਣਾ ਏ ਕਿ ਮਰਨਾ, ਪਰ ਅੱਜ ਲੁਕ ਲੁਕ ਕੇ ਨਹੀਂ ਸਰਨਾ।
ਹਾਏ ਤੁਸੀਂ ਜਿਉਣਾ ਏ ਕਿ ਮਰਨਾ, ਪਰ ਅੱਜ ਲੁਕ ਲੁਕ ਕੇ ਨਹੀਂ ਸਰਨਾ। ਇਸ 'ਚ ਕਿਹਾ ਜਾ ਰਿਹਾ ਹੈ ਵੀ ਇਹ ਤਾਂ ਤੁਹਾਡੀ ਕਿਸਮਤ ਉੱਤੇ ਹੈ, ਰੱਬ ਉੱਤੇ ਹੈ ਵੀ ਤੁਸੀਂ ਅੱਜ ਜਿਉਣਾ ਹੈ ਜਾਂ ਮਰਨਾ ਹੈ, ਪਰ ਅੱਜ ਲੁਕ ਲੁਕ ਕੇ ਨਹੀਂ ਸਰੂਗਾ, ਅੱਜ ਲੜਨਾ ਪਊਗਾ।
ਕਲਮਾਂ ਵਾਲੇ ਲਿਖਣਗੇ ਆਪੇ ਅਰਜਣਾ ਸਾਰੇ ਹਾਲਾਤਾਂ ਦਾ।
ਕਲਮਾਂ ਵਾਲੇ ਲਿਖਣਗੇ ਆਪੇ ਅਰਜਨਾ ਸਾਰ ਹਾਲਾਤਾਂ ਦਾ। ਕਿਹਾ ਜਾ ਰਿਹਾ ਵੀ ਜਿਹੜੇ ਕਲਮਾਂ ਵਾਲੇ ਨੇ ਉਹ ਆਪਣੇ ਆਪ ਲਿਖ ਦੇਣਗੇ ਅਰਜਨਾ ਸਾਰ ਹਾਲਾਤਾਂ ਦਾ, ਵੀ ਜਿਹੜੇ ਹਾਲਾਤਾਂ ਦਾ ਸਾਰ ਹੈ ਉਹ ਕਲਮਾਂ ਵਾਲੇ ਖੁਦ ਬਾ ਖੁਦ ਹੀ ਲਿਖ ਦੇਣਗੇ। ਤੁਸੀਂ ਹੁਣ ਇੱਥੇ ਆ ਕੇ ਹਾਲਾਤਾਂ ਨੂੰ ਸਮਝੋ ਅਤੇ ਲੜੋ। ਇਹ ਸੀ ਆਪਣੀ ਛੋਟੀ ਜੀ ਕੋਸ਼ਿਸ਼ ਤੁਹਾਡੇ ਮੂਹਰੇ ਸਾਂਦਲਬਾਰ ਗਾਣੇ ਦੇ ਲਿਰਿਕਸ ਬ੍ਰੇਕਡਾਊਨ ਕਰਨ ਦੀ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਜ਼ਰੂਰ ਕਮੈਂਟ ਕਰੋ, ਆਪਾਂ ਇਹ ਜੀ ਵੀਡੀਓ ਹੋਰ ਲੈ ਕੇ ਆਵਾਂਗੇ। ਧੰਨਵਾਦ।
ਆਉਂਦੀਆਂ ਫੌਜਾਂ ਚੜੀਆਂ ਵੇ ਖੜਕਾ ਸੁਣਦਾ ਟਾਪਾਂ ਦਾ, ਆਉਂਦੀਆਂ ਫੌਜਾਂ।